ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ gurugobindsinghji ਦੇ ਮਨ ਨੂੰ ਭਾਵੇ।
ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਰੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਪਿਆਰੇ ਖਾਲਸਾ ਜੀਓ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ babazorawersinghji, ਧੰਨ ਧੰਨ babafatehsinghji, ਧੰਨ ਧੰਨ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀ ਕਿਰਪਾ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਆਓ ਜੀ ਅੱਜ ਦਰਸ਼ਨ ਕਰਨ ਚੱਲਦੇ ਹਾਂ ਗੁਰਦੁਆਰਾ ਸ੍ਰੀ fatehgarhsahib ਜੀ ਦੇ। ਆਓ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਜਾ ਕੇ ਸਜਦਾ ਕਰੀਏ, ਉਹਨਾਂ ਨੂੰ ਕੋਟਾਨ ਕੋਟ ਨਮਸਕਾਰ ਕਰੀਏ। ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਜਿਸ ਦੇ ਉੱਪਰ ਮਹਾਨ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ ਸੀ। ਆਓ ਜੀ ਦਰਸ਼ਨ ਕਰਦੇ ਹਾਂ। ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰਨਾ ਦਰਸ਼ਨ ਕਰਦੇ ਹੋਏ, ਕਿਉਂਕਿ ਦਸੰਬਰ ਦਾ ਮਹੀਨਾ ਸ਼ੁਰੂ ਹੋਣ ਵਾਲਾ, ਸਾਰਾ ਮਹੀਨਾ ਹੀ ਸ਼ਹੀਦੀਆਂ ਭਰਿਆ ਹੈ। ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ, ਉਸ ਤੋਂ ਬਾਅਦ ਵੱਡੇ sahibzaade, ਛੋਟੇ sahibzaade, ਮਾਤਾ ਜੀ ਦੀ ਸ਼ਹੀਦੀ ਹੋਈ, ਸਾਰਾ ਪਰਿਵਾਰ ਖੇਰੂੰ ਖੇਰੂੰ ਹੋ ਗਿਆ। ਸੋ ਕਿਰਪਾ ਕਰਨੀ ਜੀ, ਮਨ ਦੀਆਂ ਭਾਵਨਾਵਾਂ ਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੋੜ ਕੇ ਆਓ ਜੀ ਦਰਸ਼ਨ ਕਰੀਏ ਉਸ ਮਹਾਨ ਪਾਵਨ ਸਥਾਨ ਦੇ, ਜਿਸ ਸਥਾਨ ਉੱਪਰ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਲਾਲਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਸੀ।
ਜਿਸ ਵੇਲੇ ਪਾਪੀ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ, ਉਸ ਤੋਂ ਬਾਅਦ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਉਸ ਵੇਲੇ ਦੀ ਝੂਠੀ ਹਕੂਮਤ ਦੇ ਵਿੱਚ ਸਾਹਮਣੇ ਪੇਸ਼ ਕੀਤਾ ਗਿਆ, ਤਾਂ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਧਰਮ ਬਦਲਣ ਲਈ ਅਨੇਕਾਂ ਤਰ੍ਹਾਂ ਦੇ ਲਾਲਚ ਦਿੱਤੇ, ਮਹਿਲਾਂ ਦੇ, ਨੌਕਰਾਂ ਚਾਕਰਾਂ ਦੇ, ਜ਼ਮੀਨ ਜਾਇਦਾਦਾਂ ਦੇ ਬਹੁਤ ਲਾਲਚ ਦਿੱਤੇ, ਪਰ ਸੱਚੇ ਪਾਤਸ਼ਾਹ ਜੀ ਦੇ ਇਹ ਫਰਜ਼ੰਦ ਆਪਣੇ ਧਰਮ ਉੱਪਰ ਅਡੋਲ ਰਹੇ। ਫਿਰ ਪਾਪੀ ਵਜੀਦੇ ਨੇ ਸਾਹਿਬਜ਼ਾਦਿਆਂ ਨੂੰ ਡਰਾਉਣ ਲਈ ਸਾਹਿਬਜ਼ਾਦਿਆਂ ਦੇ ਕੋਮਲ ਸਰੀਰਾਂ ਨੂੰ ਛਮਕਾਂ ਮਾਰੀਆਂ ਗਈਆਂ। ਫਿਰ ਗਲੇਲ ਦੇ ਵਿੱਚ ਪੱਥਰ ਪਾ ਕੇ ਉਹਨਾਂ ਮਾਸੂਮ ਬੱਚਿਆਂ ਦੇ ਉੱਪਰ ਇਹਨਾਂ ਪਾਪੀਆਂ ਨੇ ਮਾਰੇ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਬਾਬਾ ਫਤਿਹ ਸਿੰਘ ਜੀ ਦੇ ਇੱਕ ਅੱਖ ਉੱਪਰ ਕਾਫੀ ਵੱਡਾ ਜ਼ਖਮ ਹੋ ਗਿਆ ਸੀ ਪੱਥਰ ਲੱਗਣ ਕਾਰਨ, ਪਰ ਇਹ ਦੁਸ਼ਟਾਂ ਦੇ ਮਨ ਦੇ ਵਿੱਚ ਜਰਾ ਵੀ ਦਇਆ ਨਹੀਂ ਆਈ। ਜਦੋਂ ਸਾਰੇ ਤਰ੍ਹਾਂ ਦੇ ਹੱਥਕੰਡੇ ਵਰਤ ਲਏ, ਉਹ ਗੁਰੂ ਸਾਹਿਬ ਜੀ ਦੇ ਲਾਲ ਬੱਬਰ ਸ਼ੇਰ ਜਮਾਂ ਵੀ ਡੋਲੇ ਨਾ, ਤਾਂ ਇਹਨਾਂ ਪਾਪੀਆਂ ਨੇ ਉਹਨਾਂ ਛੋਟੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ। ਵੀਡੀਓ ਦੇ ਵਿੱਚ ਆਓ ਜੀ ਆਪਾਂ ਦਰਸ਼ਨ ਕਰੀਏ ਉਸ ਪਾਵਨ ਮਹਾਨ ਸਥਾਨ ਦੇ, ਜਿਸ ਸਥਾਨ ਤੇ ਕਲਗੀਧਰ ਜੀ ਦੇ ਫਰਜ਼ੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ। ਖਾਲਸਾ ਜੀ, ਵੀਡੀਓ ਅਖੀਰ ਤੱਕ ਦੇਖਣਾ। ਆਓ ਜੀ ਹੁਣ ਦਰਸ਼ਨ ਕਰੀਏ ਉਸ ਠੰਡੇ ਬੁਰਜ ਦੇ, ਜਿਸ ਬੁਰਜ ਦੇ ਵਿੱਚ ਬਿਰਧ ਮਾਤਾ ਕਲਗੀਧਰ ਜੀ, ਸਤਿਕਾਰਯੋਗ ਮਾਤਾ, ਸਾਡੇ ਦਾਦੀ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਗ੍ਰਿਫਤਾਰ ਕਰਕੇ ਕੈਦ ਕਰ ਦਿੱਤਾ ਗਿਆ ਸੀ। ਠੰਡੇ ਬੁਰਜ ਦੇ ਬਿਲਕੁਲ ਹੀ ਨਾਲ ਪਾਵਨ ਸਰੋਵਰ ਹੈ ਸੰਗਤ ਜੀਓ, ਆਪ ਜੀ ਦੇ ਵਿੱਚੋਂ ਸਾਰੀਆਂ ਸੰਗਤਾਂ ਨੇ ਦਰਸ਼ਨ ਕੀਤੇ ਹੋਣਗੇ। ਇਸ ਪਾਵਨ ਸੋ ਇਸ ਪਾਵਨ ਸਰੋਵਰ ਨੂੰ ਮਾਤਾ ਗੁਜਰ ਕੌਰ ਜੀ ਦੀ ਸੋਹਣੇ ਹੱਥਾਂ ਦੀ, ਪਵਿੱਤਰ ਹੱਥਾਂ ਦੀ ਛੋਹ ਪ੍ਰਾਪਤ ਹੈ ਜੀ। ਆਓ ਜੀ ਹੁਣ ਆਪਾਂ ਚੱਲਦੇ ਹਾਂ ਉਸ ਸਥਾਨ ਦੇ ਦਰਸ਼ਨ ਕਰਨ, ਜਿਸ ਸਥਾਨ ਦੇ ਉੱਪਰ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸ਼ਹੀਦੀ ਤੋਂ ਬਾਅਦ ਪਾਪੀ ਵਜੀਦੇ ਨੇ ਉਹਨਾਂ ਦੇ ਪਵਿੱਤਰ ਸਰੀਰਾਂ ਨੂੰ ਸੁਟਵਾ ਦਿੱਤਾ ਸੀ।
ਵਜ਼ੀਰ ਖਾਨ ਦਾ ਜੋ ਮਹਿਲ ਸੀ ਉਹ ਹੰਸਲਾ ਨਾਂ ਦੀ ਨਦੀ ਦੇ ਕਿਨਾਰੇ ਤੇ ਸੀ। ਜਿਸ ਸਥਾਨ ਉੱਪਰ ਆਪਾਂ ਹੁਣ ਖੜ੍ਹੇ ਹਾਂ, ਉਸ ਸਮੇਂ ਪੁਰਾਤਨ ਸਮੇਂ ਸਥਾਨ ਉੱਪਰ ਬਹੁਤ ਵੱਡੀ ਹੰਸਲਾ ਨਦੀ ਵਹਿਆ ਕਰਦੀ ਸੀ। ਨਦੀ ਦੇ ਬਿਲਕੁਲ ਨਾਲ ਹੀ ਬਹੁਤ ਭਾਰੀ ਜੰਗਲ ਸੀ। ਜੋ ਵਜ਼ੀਰ ਖਾਨ ਨੇ ਇਹ ਸੋਚ ਕੇ ਕਿ ਇਹ ਸਰੀਰਾਂ ਨੂੰ ਜੰਗਲ ਵਿੱਚ ਸੁੱਟਵਾ ਦਿੱਤਾ ਕਿ ਜੰਗਲੀ ਜਾਨਵਰ ਇਹਨਾਂ ਨੂੰ ਖਾ ਜਾਣਗੇ, ਪਰ ਉਸ ਪਾਪੀ ਨੂੰ, ਦੁਸ਼ਟ ਨੂੰ ਇਹ ਨਹੀਂ ਸੀ ਪਤਾ ਕਿ ਇਹ ਕਲਗੀਧਰ ਜੀ ਦੇ ਪਾਵਨ ਮਹਾਨ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਰਖਵਾਲੀ ਜੰਗਲੀ ਜਾਨਵਰ ਹੀ ਕਰਨਗੇ। ਕਿਹਾ ਜਾਂਦਾ ਇੱਕ ਮਾਸਾਖੋਰ ਸ਼ੇਰ ਇੱਕ ਮਾਸਖੋਰ ਜੰਗਲੀ ਜਾਨਵਰ ਹੈ ਸੰਗਤ ਜੀਓ, ਜੋ ਮਾਸ ਹੀ ਖਾਂਦਾ ਹੈ। ਪਰ ਉਸ ਦਿਨ ਸਾਰੀ ਰਾਤ ਇੱਕ ਸ਼ੇਰ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਜੀ ਦੇ ਪਵਿੱਤਰ ਸਰੀਰਾਂ ਦੀ ਰਖਵਾਲੀ ਕੀਤੀ ਕਿ ਤਾਂ ਜੋ ਕੋਈ ਹੋਰ ਜੰਗਲੀ ਜਾਨਵਰ ਇਹਨਾਂ ਮਹਾਨ ਪਵਿੱਤਰ ਸ਼ਹੀਦਾਂ ਦੇ ਸਰੀਰਾਂ ਦੀ ਬੇਅਦਬੀ ਨਾ ਕਰ ਸਕੇ। ਸਾਰੀ ਰਾਤ ਉਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਇਸ ਜਾਨਵਰ ਨੇ ਉਹਨਾਂ ਦੇ ਸਰੀਰਾਂ ਦੀ ਰਖਵਾਲੀ ਕੀਤੀ। ਗੁਰੂ ਰੂਪ ਗੁਰੂ ਪਿਆਰੇ ਖਾਲਸਾ ਜੀਓ, ਆਓ ਚੱਲਦੇ ਹਾਂ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਨ। ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੇ ਹੋਏ ਜਿਸ ਸਥਾਨ ਉੱਪਰ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਲਾਲਾਂ ਦੇ ਅਤੇ ਮਾਤਾ ਜੀ ਦੇ ਸ਼ਹੀਦੀ ਤੋਂ ਬਾਅਦ ਪਵਿੱਤਰ ਸਰੀਰਾਂ ਨੂੰ ਉਸ ਵੇਲੇ ਦੀ ਝੂਠੀ ਪਾਪੀ ਹਕੂਮਤ ਵੱਲੋਂ ਸੁਟਵਾ ਦਿੱਤਾ ਗਿਆ ਸੀ। ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ। ਪਹਿਲਾਂ ਦਰਸ਼ਨ ਕਰਦੇ ਹਾਂ ਅੱਜ ਥੜਾ ਸਾਹਿਬ ਦੇ। ਇਹ ਥੜਾ ਸਾਹਿਬ ਵਾਲੇ ਸਥਾਨ ਉੱਪਰ ਮਾਤਾ ਗੁਜਰ ਕੌਰ ਜੀ ਦਾ ਪਵਿੱਤਰ ਸਰੀਰ ਉਸ ਵੇਲੇ ਪਿਆ ਸੀ ਸੰਗਤ ਜੀਓ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤੋਂ ਅੱਗੇ ਦਰਸ਼ਨ ਕਰਾਂਗੇ ਜੀ ਉਸ ਥੜਾ ਸਾਹਿਬ ਦੇ ਇਸ ਸਥਾਨ ਦੇ ਉੱਪਰ ਧੰਨ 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 ਬਾਬਾ ਜ਼ੋਰਾਵਰ ਸਿੰਘ ਜੀ ਦਾ ਪਵਿੱਤਰ ਸਰੀਰ ਪਿਆ ਸੀ। ਇਸ ਤੋਂ ਅਗਲੇ ਥੜਾ ਸਾਹਿਬ ਵਾਲੇ ਸਥਾਨ ਉੱਪਰ ਮੇਰੇ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ sahibzaade, ਸਭ ਦੇ ਪਿਆਰੇ babafatehsinghji ਦਾ। ਵਾਹਿਗੁਰੂ।
ਮਾਫ ਕਰਨਾ ਸੰਗਤ ਜੀ। ਸੋ ਗੁਰੂ ਪਿਆਰਿਓ, ਸ਼ਹੀਦੀ ਜੋੜ ਮੇਲਾ ਆਉਣ ਵਾਲਾ, ਜਿਨ੍ਹਾਂ ਮੇਰੇ ਵੀਰਾਂ ਦੇ ਕੇਸ ਕੱਟੇ ਹੋਏ ਹਨ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਜਦੋਂ ਆਓ ਤਾਂ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਅਰਦਾਸ ਕਰਿਓ, ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਿਓ, ਕੇਸ ਜ਼ਰੂਰ ਰੱਖੋ, ਕਿਉਂਕਿ ਇਹਨਾਂ ਗੁਰੂ ਸਾਹਿਬ ਜੀ ਦੇ ਬੱਬਰ ਸ਼ੇਰਾਂ ਨੇ ਧਰਮ 'ਤੇ ਅਡੋਲ ਰਹਿ ਕੇ ਸ਼ਹੀਦੀਆਂ ਦਿੱਤੀਆਂ। ਸਾਨੂੰ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਣਾ ਚਾਹੀਦਾ। ਘੱਟ ਤੋਂ ਘੱਟ ਇੰਨਾ ਤਾਂ ਆਪਾਂ ਜ਼ਰੂਰ ਕਰ ਸਕਦੇ ਹਾਂ ਕਿ ਸ਼ਹੀਦੀ ਜੋੜ ਮੇਲੇ ਦੇ ਉੱਪਰ ਆਉਂਦੇ ਹੋਏ ਦਸਤਾਰਾਂ ਤਾਂ ਜ਼ਰੂਰ ਸਜਾ ਕੇ ਆਈਏ ਅਤੇ ਪੋਹ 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 ਦੇ ਮਹੀਨੇ ਦੇ ਵਿੱਚ ਜਿਨ੍ਹਾਂ ਮੇਰੇ ਵੀਰੇ ਭੈਣਾਂ ਦੇ ਕੇਸ, ਵੀਰਾਂ ਦੇ, ਸੋ ਮਾਫ ਕਰਨਾ, ਵੀਰਾਂ ਦੇ ਕੇਸ ਕੱਟੇ ਆ, ਉਹ ਕੇਸਾਂ ਨੂੰ ਕੈਂਚੀ ਨਾ ਲਗਵਾਇਓ। ਕਈ ਵੀਰ ਤਾਂ ਮੇਰੇ ਜੋੜ ਮੇਲੇ 'ਤੇ ਆਉਣ ਤੋਂ ਪਹਿਲਾਂ ਵੀ ਕੇਸ ਕਤਲ ਕਰਵਾ ਕੇ ਆਉਂਦੇ ਨੇ, ਕਟਵਾ ਕੇ ਆਉਂਦੇ ਨੇ। ਇਸ ਤਰ੍ਹਾਂ ਨਾ ਕਰਿਆ ਕਰੋ ਵੀਰੋ, ਕਿ ਗੁਰੂ ਸਾਹਿਬ ਦੇ ਚਰਨਾਂ 'ਤੇ ਅਰਦਾਸ ਕਰੋ, ਕੇਸਾਧਾਰੀ ਹੋਵੋ। ਇਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਲਈ ਆਪਣੇ ਏਡੇ ਵੱਡੇ ਬਲੀਦਾਨ ਦਿੱਤੇ ਹਨ। ਜੇ ਇਹ ਬਲੀਦਾਨ ਨਾ ਕਰਦੇ ਤਾਂ ਆਪਣੇ ਘਰਾਂ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਖੁਸ਼ੀਆਂ ਨਹੀਂ ਸੀ ਹੋਣੀਆਂ। ਜੋ ਕੁਛ ਵੀ ਆਪਣੇ ਕੋਲ ਹੈ, ਇਹਨਾਂ ਮਹਾਨ ਸ਼ਹੀਦਾਂ ਦੇ ਕਰਕੇ ਹੀ ਹੈ। ਇਹ ਜੀਵਨ ਉਹਨਾਂ ਦਾ ਬਖਸ਼ਿਆ ਹੀ ਹੈ। ਸੋ ਕਿਰਪਾ ਕਰੋ, ਇਹਨਾਂ ਦੇ ਨਕਸ਼ੇ ਕਦਮ 'ਤੇ ਚੱਲਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਹੋਰ ਸਮ ਹੋਰ ਗਾਣੇ ਗਾਣਿਆਂ ਲਈ ਜਾਂ ਹੋਰ ਚੀਜ਼ਾਂ ਲਈ ਤਾਂ ਆਪਣੇ ਕੋਲੇ ਬਹੁਤ ਸਮਾਂ ਹੁੰਦਾ, ਪਰ ਇੱਕ ਵਾਹਿਗੁਰੂ ਦਾ ਕਮੈਂਟ ਕਰਨ ਲਈ ਸਾਡੇ ਕੋਲ ਇੱਕ ਦੋ ਸੈਕਿੰਡ ਵੀ ਨਹੀਂ ਹੁੰਦੇ। ਕੋਈ ਪੈਸਾ ਵੀ ਨਹੀਂ ਲੱਗਣਾ, ਕੁਛ ਵੀ ਨਹੀਂ ਖਰਚਾ ਹੋਣਾ, ਫਿਰ ਵੀ ਆਪਾਂ ਨੂੰ ਪਤਾ ਨਹੀਂ ਕਿਉਂ ਜੋ ਧਾਰਮਿਕ ਵੀਡੀਓ ਹੁੰਦਾ ਉਸ ਉੱਪਰ ਬਹੁਤ ਘੱਟ ਕਮੈਂਟ ਕਰਦੀ ਆ ਸੰਗਤ, ਲਾਈਕ ਬਹੁਤ ਘੱਟ ਕਰਦੀ ਆ, ਸ਼ੇਅਰ ਤਾਂ ਕੋਈ ਕੋਈ ਵੀਰ ਜਿਸ ਨੂੰ ਸਿੱਖੀ ਨਾਲ ਪਿਆਰ ਹੈ ਉਹੀ ਕਰਦਾ ਹੋਣਾ। ਮਾਫ ਕਰਨਾ ਜੀ, ਮੈਨੂੰ ਇਹ ਕਹਿੰਦਿਆਂ ਦੁੱਖ ਹੋ ਰਿਹਾ ਕਿ ਵੀਡੀਓ ਦੇ ਉੱਪਰ ਨਾ ਬਹੁਤ ਘੱਟ ਲਾਈਕ ਆਉਂਦੇ ਹਨ, ਦਸ ਬਾਰਾਂ ਲਾਈਕ, ਕਮੈਂਟ ਤਾਂ ਕੋਈ ਸੰਗਤ ਦੇ ਵਿੱਚੋਂ ਗੁਰੂ ਦਾ ਪਿਆਰਾ ਹੀ ਕਰਦਾ। ਸੋ ਵੀਰੋ, ਇੱਦਾਂ ਨਾ ਕਰਿਆ ਕਰੋ। ਜੇ ਆਪਾਂ ਗੁਮਾ ਗਾਣਿਆਂ ਉੱਪਰ ਜਾਂ ਹੋਰਾਂ ਉੱਪਰ ਸਿਰਾ ਜਾਂ ਹੋਰ ਇੰਨੀਆਂ ਚੀਜ਼ਾਂ ਲਿਖ ਸਕਦੇ ਹਾਂ, ਕਈ ਵੀਡੀਓ ਉੱਪਰ ਤਾਂ ਗਾਣਿਆਂ ਦੇ ਉੱਪਰ ਲਾਈਕ ਪਹਿਲਾਂ ਹੀ ਕੀਤੇ ਹੁੰਦੇ ਆ, ਸੋ ਆਪਾਂ ਆਪਣੀਆਂ ਵੀਡੀਓ ਨੂੰ ਵੀ ਲਾਈਕ ਕਰੋ ਤਾਂ ਜੋ ਸਾਡਾ ਹੌਸਲਾ ਵੱਧ ਸਕੇ।